ਤਪਦੀ ਗਰਮੀ ਅਤੇ ਤੇਜ਼ ਹਵਾਵਾਂ ਦੇ ਕਾਰਨ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਵਿੱਚ ਹੋਇਆ ਵਾਧਾ। ਹੀਟ ਵੇਵ ਤੋਂ ਪੀੜਤ ਮਰੀਜ਼ਾਂ ਲਈ ਐਲਐਨਜੇਪੀ ਹਸਪਤਾਲ ਵਿੱਚ ਬਣਾਇਆ ਗਿਆ ਹੀਟ ਵੇਵ ਰੂਮ। ਬੱਚਿਆਂ ਤੇ ਬਜ਼ੁਰਗਾਂ ਦਾ ਰੱਖਣਾ ਚਾਹੀਦਾ ਹੈ ਖਾਸ ਖਿਆਲ। ਇਸ ਵਾਰ ਪੰਜਾਬ ਦੇ ਵਿੱਚ ਪੈ ਰਹੀ ਗਰਮੀ ਪਿਛਲੇ ਕਈ ਸਾਲਾਂ ਦੇ ਰਿਕਾਰਡ ਤੋੜ ਰਹੀ ਹੈ। ਗਰਮੀ ਦੇ ਕਾਰਨ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਵਧੀ ਹੈ। ਵੱਧ ਤੋਂ ਵੱਧ ਤਾਪਮਾਨ ਚੁਤਾਲੀ ਡਿਗਰੀ ਤੱਕ ਪਹੁੰਚਿਆ ਸੀ ਅਤੇ ਜੋ ਕਿ ਹੁਣ ਛਿਆਲੀ ਸੰਤਾਲੀ ਵੀ ਕੁਝ ਇਲਾਕਿਆਂ ਦੇ ਵਿੱਚ ਦੇਖਿਆ ਗਿਆ ਹੈ, ਜਿਸ ਦੇ ਨਾਲ ਐਲਐਨਜੇਪੀ ਹਸਪਤਾਲ ਦੇ ਵਿੱਚ ਚਮੜੀ, ਧੱਫੜ, ਮਾਸਪੇਸ਼ੀਆਂ ਵਿੱਚ ਕੜਵੱਲ, ਸਿਰ ਦਰਦ, ਚੱਕਰ ਆਉਣੇ, ਜੀ ਕੱਚਾ ਹੋਣਾ ਅਤੇ ਬੁਖਾਰ ਦੇ ਮਰੀਜ਼ਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਇਸ ਤੋਂ ਇਲਾਵਾ ਲੋਕ ਲੂ ਲੱਗਣ, ਗਰਮੀ ਤੋਂ ਥਕਾਨ ਤੇ ਹੀਟ ਸਟ੍ਰੋਕ ਦੀ ਸ਼ਿਕਾਇਤ ਵੀ ਕਰ ਰਹੇ ਹਨ। ਲੋਕ ਠੰਡੇ ਪੀਣ ਵਾਲੇ ਪਦਾਰਥਾਂ ਦਾ ਸੇਵਨ ਕਰਨ ਕਾਰਨ ਗਲੇ ਦੀ ਇਨਫੈਕਸ਼ਨ ਦੇ ਮਾਮਲੇ ਵੀ ਸਾਹਮਣੇ ਆ ਰਹੇ ਨੇ। ਇਸ ਦੇ ਕਾਰਨ ਲੋਕਾਂ ਦੇ ਗਲੇ ਦੇ ਵਿੱਚ ਦਰਦ ਦੀ ਸ਼ਿਕਾਇਤ ਕੀਤੀ ਜਾ ਰਹੀ ਹੈ। ਆਮ ਦਿਨਾਂ ਦੇ ਵਿੱਚ ਐਲਐਨਜੇਪੀ ਵਿੱਚ ਸੱਤ ਸੌ ਪੰਜਾਹ ਦੇ ਕਰੀਬ ਓਪੀਡੀ ਹੁੰਦੀ ਹੈ, ਪਰ ਹੁਣ ਇਹ ਓਪੀਡੀ ਇੱਕ ਹਜ਼ਾਰ ਤੋਂ ਵੱਧ ਹੋਣ ਲੱਗ ਗਈ ਹੈ। ਹਸਪਤਾਲ ਦੇ ਵਿੱਚ ਟੈਸਟ ਕਰਾਉਣ ਦੇ ਨਾਲ ਨਾਲ ਦਵਾਈਆਂ ਲਈ ਵੀ ਲੰਬੀਆਂ ਕਤਾਰਾਂ ਲੱਗ ਗਈਆਂ ਹਨ। ਇਸ ਤੋਂ ਇਲਾਵਾ ਡਿਪਰੈਸ਼ਨ ਦੇ ਮਰੀਜ਼ ਵੀ ਆ ਰਹੇ ਹਨ। ਸੋਮਵਾਰ ਨੂੰ ਹਸਪਤਾਲ ਦੇ ਵਿੱਚ ਸੌ ਤੋਂ ਜ਼ਿਆਦਾ ਡਿਪਰੈਸ਼ਨ ਦੇ ਮਰੀਜ਼ ਦਵਾਈ ਲੈਣ ਦੇ ਲਈ ਕਤਾਰ ਦੇ ਵਿੱਚ ਖੜ੍ਹੇ ਸਨ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਗਿਣਤੀ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ, ਕਿਉਂਕਿ ਮੌਸਮ ਵਿਭਾਗ ਗਰਮੀ ਦੀਆਂ ਲਹਿਰਾਂ ਤੇ ਤਾਪਮਾਨ ਵਧਣ ਦੇ ਸੰਕੇਤ ਦੇ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਡਾਕਟਰ ਅਨੁਪਮਾ ਸਿੰਘ ਨੇ ਦੱਸਿਆ ਕਿ ਹੀਟਵੇਵ ਤੋਂ ਪੀੜਤ ਮਰੀਜ਼ਾਂ ਦੇ ਲਈ ਐਲਐਨਜੇਪੀ ਹਸਪਤਾਲ ਦੇ ਵਿੱਚ ਹੀਟਵੇਵ ਰੂਮ ਬਣਾਇਆ ਗਿਆ ਹੈ। ਇਸ ਵਿੱਚ ਮਰੀਜ਼ਾਂ ਦੇ ਲਈ ਦਸ ਬੈੱਡ ਰਾਖਵੇਂ ਰੱਖੇ ਗਏ ਹਨ। ਸੀਐਚਸੀ ਅਤੇ ਪੀਐਚਸੀ ਪੱਧਰ ਤੇ ਵੀ ਬਿਸਤਰੇ ਉਪਲਬਧ ਹਨ। ਇਸ ਤੋਂ ਇਲਾਵਾ ਕਮਰੇ ਵਿੱਚ ਕੂਲਰ ਅਤੇ ਏਸੀ ਦਾ ਪ੍ਰਬੰਧ ਕੀਤਾ ਗਿਆ ਹੈ। ਵਿਭਾਗ ਕੋਲ ਦਵਾਈਆਂ ਵੀ ਪੂਰਨ ਤੌਰ ਤੇ ਉਪਲਬਧ ਹਨ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਜਿੰਨਾ ਹੋ ਸਕੇ ਹੀਟ ਵੇਵ ਤੋਂ ਬਚਣਾ ਚਾਹੀਦਾ ਹੈ ਅਤੇ ਬਿਨਾਂ ਲੋੜ ਤੋਂ ਸਾਨੂੰ ਆਪਣੇ ਘਰ ਤੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਜਿੰਨਾ ਹੋ ਸਕੇ ਆਪਣੇ ਘਰਾਂ ਦੇ ਅੰਦਰ ਰਹਿਣਾ ਚਾਹੀਦਾ ਹੈ, ਤਾਂ ਜੋ ਅਸੀਂ ਇਸ ਹੀਟ ਵੇਵ ਤੋਂ ਅਤੇ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕੀਏ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਹਾਕਮ ਸਿੰਘ, ਜਨਸੇਵਕ, ਗਾਉਂ ਸਿੰਘਪੁਰਾ ਮਲਿਕਪੁਰ ਦੇ ਰਹਿਣ ਵਾਲੇ ਆ। ਅਸੀਂ ਅੱਜ ਐਲਐਨਜੀ ਹਸਪੀਟਲ ਆਏ ਆ। ਅੱਠ ਸੱਤ ਦਿਨਾਂ ਤੋਂ ਬਹੁਤ ਹੀ ਲੂ ਚੱਲ ਰਹੀ ਏ। ਲੂ ਦੇ ਕਾਰਨ ਪਰਿਵਾਰ ਦੇ ਆਪਣੇ ਸਦੱਸਿਆ ਦਾ ਹਾਲਤ ਖਰਾਬ ਸੀ, ਇਸ ਕਰਕੇ ਅਸੀਂ ਉਹਨੂੰ ਹਸਪਤਾਲ ਲੈ ਕੇ ਆਏ ਸੀ। ਨਾਲ ਹੀ ਅਸੀਂ ਮਤਲਬ ਕਹਿਣ ਦਾ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਬਜ਼ੁਰਗ ਲੋਕ ਨੇ ਜਿਹੜੇ, ਉਹ ਘੱਟ ਘਰਾਂ ਤੋਂ ਬਾਹਰ ਨਿਕਲਣ, ਬੱਚੇ ਨਿਕਲਣ ਘੱਟ ਬ- ਬਾਹਰ ਘਰਾਂ ਤੋਂ। ਇਸ ਕਰਕੇ ਸਾਰਿਆਂ ਨੂੰ ਅਪੀਲ ਏ ਕਿ ਉਹ ਲੂ ਨੂੰ ਦੇਖਦੇ ਹੋਏ, ਮੌਸਮ ਬਹੁਤ ਹੀ ਮਤਲਬ ਗਰਮ ਹੈਗਾ, ਗਰਮੀ ਦੇ ਕਾਰਨ ਤਬੀਅਤ ਬਜ਼ੁਰਗ ਲੋਕ, ਬੱਚਿਆਂ ਦੀ ਵਿਗੜਦੀ ਜਾ ਰਹੀ ਏ। ਇਸ ਕਰਕੇ ਸਾਡੀ ਅਪੀਲ ਹੈ ਸਾਰਿਆਂ ਨੂੰ ਕਿ ਘਰ ਤੋਂ ਘੱਟ ਘਰ ਤੋਂ ਬਾਹਰ ਨਿਕਲਣ ਤੇ ਜ਼ਰੂਰੀ ਕੰਮ ਹੋਵੇ ਤਾਂ ਨਿਕਲਣ, ਨਹੀਂ ਤੇ ਮੌਸਮ ਬਹੁਤ ਹੀ ਗਰਮ ਹੈ ਤੇ ਬਾਹਰ ਨਿਕਲਿਆ ਨਹੀਂ ਜਾਂਦਾ, ਨਿਕਲਣਾ ਵੀ ਨਹੀਂ ਚਾਹੀਦਾ। ਜ਼ਰੂਰੀ ਕੰਮ ਵਾਸਤੇ ਨਿਕਲਣ, ਨਹੀਂ ਤੇ ਮੌਸਮ ਦੇ ਕਾਰਨ ਬਹੁਤ ਹੀ ਲੋਕਾਂ ਦੀ ਮਤਲਬ ਜਿਹੜੀ ਤਬੀਅਤ ਹੈ ਉਹ ਖਰਾਬ ਹੈ। ਉਹ ਤੁਹਾਨੂੰ ਪਿੱਛੇ ਲਾਈਨ ਲੱਗੀ ਹਸਪਤਾਲ ਤੇ ਦਿਖ ਰਹੀ ਹੋਣੀ ਕਿ ਮਰੀਜ਼ ਕਿਸ ਕਦਰ ਜੂਝ ਰਹੇ ਨੇ ਲਾਈਨਾਂ 'ਚ ਤੇ ਆਪਣਾ ਇਲਾਜ ਕਰਾਉਣ ਵਾਸਤੇ। ਤੇ ਧੰਨਵਾਦ। ਸਾਡਾ ਦੁਬਾਰਾ ਫੇਰ ਬੇਨਤੀ ਏ ਕਿ ਘਰ ਤੋਂ ਘੱਟ ਘਰ ਤੋਂ ਬਾਹਰ ਨਿਕਲਣ, ਜ਼ਰੂਰੀ ਕੰਮ ਹੋਵੇ ਤਾਂ ਬਾਹਰ ਨਿਕਲਣ ਤੇ ਬੱਚੇ ਤੇ ਬਜ਼ੁਰਗ ਬਿਲਕੁਲ ਨਾ ਨਿਕਲਣ ਜਦ ਤੱਕ ਮੌਸਮ ਠੀਕ ਨਾ ਹੋਵੇ। ਆਹ ਕੁਦਰਤ ਵਾਲੇ ਦਾ ਕੰਮ ਹੈ, ਕੁਦਰਤ ਦੇ ਅਨੁਸਾਰ ਹੀ ਇਨਸਾਨ ਨੂੰ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
के लिए जिस तरह का भी मौसम चल रहा है, तो किस तरह की तैयारियां की गई है हॉस्पिटल में?
हॉस्पिटल में हमारे यहाँ अगर कोई भी मरीज आएगा तो हमने अलग से हीट वेव का ये वार्ड जो है, बेड्स आरक्षित कर रखे हैं। अगर हमारे पास कोई सीरियस हालत में पेशेंट आता है तो उसके लिए हम उसको वहाँ ट्रीट करेंगे। और बाकी हमारा ओ आर एस कॉर्नर बना हुआ है, जहाँ पे ये ओ आर एस का घोल बनाया जाता है और वितरित किया जाता है अगर पेशेंट को कोई लक्षण होते हैं ऐसे।
मैम, इससे बचने के कोई उपाय भी हैं? जैसे लू काफ़ी बढ़ रही है, तो इससे भाई आम जैसे जनता है, घर पे बैठे भी कोई अपना ट्रीटमेंट कर सकते हैं।
जी बिल्कुल, इसमें मैं सभी अ, आमजन को ये कहना चाहूँगी कि एक तो अनावश्यक घर से बाहर ना निकलें तेज़ धूप में, और जब भी निकले तो अपने सूत एक तो हमेशा हर टाइम में सूती और खुले वस्त्र पहने, और जब बाहर निकले तो छाते का प्रयोग करें या कैप का प्रयोग करें, अ, ढक के निकलें ताकि डायरेक्ट धूप में ना एक्सपोजर हो।
छोटे बच्चे हैं, तो जो ये बुजुर्ग हैं, उनको उनको
नहीं, इनके लिए तो इनको तो अलग से ही एहतियात बरतनी चाहिए कि वो बिल्कुल भी ऐसे बाहर ना निकलें और घर में ही रहें, इंडोर्स रहें ज़्यादा से ज़्यादा टाइम, और पानी पीते रहें हमेशा। शरीर में पानी की कमी नहीं होनी चाहिए, हाइड्रेशन पूरी रखेंगे तो कोई भी चिंता की बात नहीं।